ਸਤਿ ਸ਼੍ਰੀ ਅਕਾਲ ਜੀ। ਵਿਆਹ ਦੀ ਪਹਿਲੀ ਰਾਤ ਮਾਂ ਨੇ ਮੈਨੂੰ ਦੱਸਿਆ ਕਿ ਤੇਰਾ ਵਿਆਹ ਵੱਡੀ ਉਮਰ ਦੇ ਮਰਦ ਨਾਲ ਹੋ ਰਿਹਾ, ਤੂੰ ਹਮੇਸ਼ਾ ਸੁਖੀ ਰਹੇਂਗੀ। ਮਾਂ ਦੀ ਇਹ ਗੱਲ ਉਦੋਂ ਮੈਨੂੰ ਸਮਝ ਨਹੀਂ ਆਈ ਸੀ, ਪਰ ਸੁਹਾਗ ਰਾਤ ਵਾਲੇ ਦਿਨ ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ, ਜਦੋਂ ਮੇਰੇ ਘਰ ਵਾਲੇ ਨੇ ਕਮਰੇ ਵਿੱਚ ਆਉਂਦਿਆਂ ਹੀ ਮੇਰੇ ਨਾਲ ਵੀਹ ਵਾਰੀ। ਵਿਆਹ ਦੀ ਪਹਿਲੀ ਰਾਤ ਮੈਂ ਆਪਣੇ ਕਮਰੇ ਵਿੱਚ ਬੈਠੀ ਆਪਣੇ ਘਰ ਵਾਲੇ ਦੀ ਉਡੀਕ ਕਰ ਰਹੀ ਸੀ। ਮੈਨੂੰ ਬੈੱਡ 'ਤੇ ਬੈਠਿਆਂ ਕੁਝ ਸਮਾਂ ਹੋਇਆ ਸੀ ਤਾਂ ਉਦੋਂ ਮੈਨੂੰ ਬੈੱਡ ਦੇ ਥੱਲਿਓਂ ਕੁਝ ਅਜੀਬ ਕਿਸਮ ਦੀ ਆਵਾਜ਼ ਆਈ। ਮੈਂ ਉਸ ਆਵਾਜ਼ ਨੂੰ ਨਜ਼ਰਅੰਦਾਜ਼ ਕਰਕੇ ਬੈੱਡ 'ਤੇ ਬੈਠ ਗਈ ਤੇ ਆਪਣੇ ਘਰ ਵਾਲੇ ਦੀ ਉਡੀਕ ਕਰਨ ਲੱਗੀ। ਥੋੜ੍ਹੇ ਸਮੇਂ ਬਾਅਦ ਫੇਰ ਤੋਂ ਮੈਨੂੰ ਉਹੀ ਆਵਾਜ਼ ਸੁਣਾਈ ਦਿੱਤੀ। ਮੈਂ ਡਰ ਗਈ ਸੀ ਕਿਉਂਕਿ ਉਸ ਘਰ ਵਿੱਚ ਮੈਂ ਨਵੀਂ ਸੀ। ਮੈਂ ਛਾਲ ਮਾਰ ਕੇ ਬੈੱਡ ਤੋਂ ਥੱਲੇ ਉਤਰ ਗਈ ਤੇ ਹੌਲੀ ਜਿਹੀ ਬੈੱਡ ਦੇ ਥੱਲੇ ਵੇਖਣ ਲੱਗੀ, ਪਰ ਜੋ ਮੈਂ ਬੈੱਡ ਦੇ ਥੱਲੇ ਵੇਖਿਆ, ਉਹ ਵੇਖ ਕੇ ਮੇਰੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਹੀ ਰਹਿ ਗਈਆਂ। ਮੈਂ ਆਪਣਾ ਵਿਆਹ ਵਾਲਾ ਲਹਿੰਗਾ ਸੰਭਾਲਦੀ ਹੋਈ ਬੈੱਡ 'ਤੇ ਬੈਠ ਗਈ ਤੇ ਸੋਚਣ ਸੋਚਣ ਲੱਗੀ ਕਿ ਜਿਸ ਨੂੰ ਮੇਰੀ ਮਾਂ ਨੇ ਫਾਇਦਾ ਦੱਸਿਆ, ਮੈਨੂੰ ਕੁਝ ਵੀ ਫਾਇਦਾ ਨਜ਼ਰ ਨਹੀਂ ਦੇ ਰਿਹਾ ਸੀ। ਮੇਰਾ ਘਰ ਵਾਲਾ ਪਹਿਲਾਂ ਹੀ ਕਿਸੇ ਹੋਰ ਦੇ ਨਾਲ, ਮੈਨੂੰ ਕੀ ਉਹ ਖਾਕ ਪਿਆਰ ਕਰੂਗਾ। ਮੇਰੇ ਦਿਲ ਨੂੰ ਅਜੀਬ ਘਬਰਾਹਟ ਹੋ ਰਹੀ ਸੀ। ਮੈਂ ਜਿੰਨੇ ਅਰਮਾਨ ਲੈ ਕੇ ਇਸ ਘਰ ਵਿੱਚ ਆਈ, ਸਾਰੇ ਮੈਨੂੰ ਮਿੱਟੀ ਵਿੱਚ ਮਿਲਦੇ ਵਿਖਾਈ ਦੇ ਰਹੇ ਸੀ। ਮੈਂ ਕਮਰੇ ਵਿੱਚ ਬੈਠੀ ਰੋ ਰਹੀ ਸੀ। ਇੱਕ ਘੰਟੇ ਬਾਅਦ ਮੇਰਾ ਘਰ ਵਾਲਾ ਕਮਰੇ ਵਿੱਚ ਆਇਆ ਤੇ ਜਦੋਂ ਹੀ ਮੇਰਾ ਘਰ ਵਾਲਾ ਕਮਰੇ 'ਚ ਆਇਆ, ਮੈਂ ਆਪਣੀਆਂ ਨਜ਼ਰਾਂ ਝੁਕਾ ਲਈਆਂ ਸੀ। ਮੈਂ ਉਸ ਨੂੰ ਉਡੀਕ ਰਹੀ ਸੀ, ਪਰ ਫਿਰ ਮੈਨੂੰ ਇਸ ਗੱਲ ਦਾ ਅਹਿਸਾਸ ਹੋਇਆ ਕਿ ਮੇਰਾ ਘਰ ਵਾਲਾ ਮੇਰੇ ਕੋਲ ਤਾਂ ਆਇਆ ਹੀ ਨਹੀਂ। ਉਹ ਤਾਂ ਬੈੱਡ ਦੇ ਥੱਲੇ ਲੁੱਕ ਗਿਆ। ਵਿਆਹ ਦੀ ਪਹਿਲੀ ਰਾਤ ਹੀ ਮੈਨੂੰ ਆਪਣੇ ਘਰ ਵਾਲੇ ਦੇ ਨਾਲ ਨਫ਼ਰਤ ਹੋਣ ਲੱਗ ਪਈ ਸੀ। ਜਿਸ ਨੂੰ ਮੇਰੀ ਮਾਂ ਨੇ ਚੰਗਾ ਫਾਇਦਾ ਦੱਸਿਆ, ਉਹ ਫਾਇਦਾ ਨਹੀਂ, ਮੇਰਾ ਨੁਕਸਾਨ ਸੀ। ਰਸਮ ਦੇ ਮੁਤਾਬਕ ਜਦੋਂ ਅਗਲੇ ਦਿਨ ਮੈਂ ਆਪਣੇ ਪੇਕੇ ਫੇਰਾ ਪਾਉਣ ਲਈ ਗਈ ਤਾਂ ਘਰ ਜਾਂਦੇ ਹੀ ਮੇਰੀਆਂ ਭੈਣਾਂ ਨੇ ਮੈਨੂੰ ਸਤਾਉਣਾ ਸ਼ੁਰੂ ਕਰ ਦਿੱਤਾ ਤੇ ਕਈ ਤਰ੍ਹਾਂ ਦੇ ਸਵਾਲ ਮੇਰੇ ਕੋਲੋਂ ਪੁੱਛ ਰਹੀਆਂ ਸੀ, ਪਰ ਮੈਂ ਉਹਨਾਂ ਦੇ ਕਿਸੇ ਵੀ ਸਵਾਲ ਦਾ ਜਵਾਬ ਨਹੀਂ ਦੇਣਾ ਚਾਹੁੰਦੀ ਸੀ। ਉਹਨਾਂ ਨੂੰ ਲੱਗਾ ਕਿ ਮੈਂ ਥੱਕ ਗਈ ਹੋਵਾਂਗੀ। ਉਹਨਾਂ ਨੇ ਮੈਨੂੰ ਕਿਹਾ, ਤੂੰ ਆਪਣੇ ਕਮਰੇ ਵਿੱਚ ਆ ਕੇ ਆਰਾਮ ਕਰ ਲੈ। ਮੈਂ ਫਟਾਫਟ ਆਪਣੇ ਕਮਰੇ 'ਚ ਗਈ ਤੇ ਸਿਰਹਾਣੇ 'ਤੇ ਸਿਰ ਰੱਖ ਕੇ ਰੋਣ ਲੱਗ ਪਈ। ਮੈਨੂੰ ਅਜੀਬ ਜਿਹੀ ਘਬਰਾਹਟ ਹੋਣ ਲੱਗੀ ਸੀ। ਬੁਖਾਰ ਨਾਲ ਮੇਰਾ ਸਰੀਰ ਤਪ ਰਿਹਾ ਸੀ। ਸ਼ਾਮ ਨੂੰ ਜਦੋਂ ਮੇਰਾ ਘਰ ਵਾਲਾ ਮੈਨੂੰ ਲੈਣ ਆਇਆ, ਜਦੋਂ ਉਸਨੇ ਵੇਖਿਆ ਕਿ ਮੈਨੂੰ ਬੁਖਾਰ ਹੈ ਤਾਂ ਉਸਨੇ ਕਿਹਾ, ਤੂੰ ਇੱਥੇ ਹੀ ਰੁਕ ਜਾ, ਜਦੋਂ ਤੇਰਾ ਬੁਖਾਰ ਠੀਕ ਹੋ ਗਿਆ ਤਾਂ ਤੂੰ ਆ ਜਾਈਂ। ਅਰਮਾਨ ਦਾ ਇਹ ਵਤੀਰਾ ਮੈਨੂੰ ਬਿਲਕੁਲ ਪਸੰਦ ਨਹੀਂ ਆਇਆ ਸੀ। ਤੂੰ ਅਗਲੇ ਹੀ ਦਿਨ ਮੈਨੂੰ ਉੱਥੇ ਛੱਡ ਕੇ ਆਪ ਚਲਾ ਗਿਆ, ਜਦਕਿ ਮੇਰੀਆਂ ਭੈਣਾਂ ਦੇ ਘਰ ਵਾਲੇ ਤਾਂ ਉਹਨਾਂ ਨੂੰ ਇੱਕ ਦਿਨ ਵੀ ਪੇਕੇ ਨਹੀਂ ਛੱਡਦੇ। ਉਸ ਨੂੰ ਮੇਰੀ ਜ਼ਰੂਰਤ ਵੀ ਕੀ ਸੀ, ਜਦੋਂ ਉਸ ਦੀ ਜ਼ਿੰਦਗੀ ਵਿੱਚ ਕੋਈ ਹੋਰ ਹੀ ਸੀ। ਤਾਂ ਮੈਨੂੰ ਉਹ ਵਿਆਹ ਤੋਂ ਅਗਲੇ ਦਿਨ ਮੇਰੇ ਪੇਕੇ ਛੱਡ ਗਿਆ।
ਨਹੀਂ ਤਾਂ ਕੋਈ ਵੀ ਘਰ ਵਾਲਾ ਆਪਣੀ ਘਰਵਾਲੀ ਨੂੰ ਵਿਆਹ ਤੋਂ ਅਗਲੇ ਦਿਨ ਪੇਕੇ ਨਹੀਂ ਛੱਡ ਕੇ ਜਾਂਦਾ। ਮੈਂ ਸੋਚ ਲਿਆ ਸੀ ਕਿ ਮੈਂ ਹੁਣ ਵਾਪਸ ਆਪਣੇ ਘਰ ਵਾਲੇ ਨਾਲ ਨਹੀਂ ਜਾਣਾ। ਇਹੀ ਸੋਚਦੇ-ਸੋਚਦੇ ਮੈਂ ਫੇਰ ਸੌਂ ਗਈ। ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਰਾਤ ਦਾ ਸਮਾਂ ਹੋ ਗਿਆ ਸੀ। ਸਾਰੇ ਰੋਟੀ ਖਾ ਰਹੇ ਸੀ। ਮੇਰੇ ਪਿਓ ਨੇ ਮੈਨੂੰ ਆਵਾਜ਼ ਦਿੱਤੀ ਕਿ ਪ੍ਰੀਤ, ਆ ਜਾ, ਰੋਟੀ ਖਾ ਲੈ, ਤੇ ਕਹਿਣ ਲੱਗੇ, ਤੂੰ ਕਿੰਨੀ ਖੁਸ਼ਕਿਸਮਤ ਆਂ, ਤੈਨੂੰ ਕਿੰਨਾ ਚੰਗਾ ਘਰ ਵਾਲਾ ਮਿਲਿਆ। ਤੇਰੀ ਸਿਹਤ ਸਹੀ ਨਹੀਂ ਸੀ, ਇਸ ਲਈ ਤੈਨੂੰ ਇੱਥੇ ਛੱਡ ਗਿਆ। ਨਹੀਂ ਤਾਂ ਕੌਣ ਇੰਨਾ ਕਰਦਾ। ਅਜੇ ਮੈਂ ਸੋਚ ਹੀ ਰਹੀ ਸੀ ਕਿ ਮੈਂ ਪਾਪਾ ਨਾਲ ਆਪਣੇ ਘਰ ਵਾਲੇ ਦੇ ਨਾਲ ਵਾਪਸ ਨਾ ਜਾਣ ਦੀ ਗੱਲ ਕਰਾਂਗੀ, ਪਰ ਉਹਨਾਂ ਦੇ ਮੂੰਹ ਤੋਂ ਆਪਣੇ ਘਰ ਵਾਲੇ ਦੀ ਤਾਰੀਫ਼ ਸੁਣ ਕੇ ਮੈਂ ਆਪਣੇ ਪਿਓ ਦੇ ਚਿਹਰੇ ਵੱਲ ਵੇਖ ਕੇ ਚੁੱਪ ਹੋ ਗਈ। ਮੇਰੀ ਹਿੰਮਤ ਹੀ ਨਾ ਹੋਈ ਕਿ ਮੈਂ ਉਹਨਾਂ ਨਾਲ ਇਸ ਬਾਰੇ ਗੱਲ ਕਰਾਂ, ਕਿਉਂਕਿ ਅਸੀਂ ਇੱਕ ਤੋਂ ਬਾਅਦ ਇੱਕ ਪੰਜ ਭੈਣਾਂ ਸੀ। ਪਾਪਾ ਨੇ ਬਹੁਤ ਮੁਸ਼ਕਲ ਨਾਲ ਸਾਨੂੰ ਪਾਲਿਆ ਪੋਸਿਆ, ਸਾਡਾ ਵਿਆਹ ਮਸਾਂ ਹੀ ਕੀਤਾ। ਅਗਲੇ ਦਿਨ ਸਵੇਰੇ ਸਵੇਰੇ ਮੇਰਾ ਘਰ ਵਾਲਾ ਮੈਨੂੰ ਲੈਣ ਲਈ ਆ ਗਿਆ ਸੀ, ਪਰ ਮੇਰਾ ਬਿਲਕੁਲ ਵੀ ਦਿਲ ਨਹੀਂ ਕਰਦਾ ਸੀ ਆਪਣੇ ਘਰ ਵਾਲੇ ਨਾਲ ਜਾਣ ਦਾ, ਪਰ ਕੀ ਕਰਦੀ, ਜਾਣਾ ਤਾਂ ਪੈਣਾ ਹੀ ਸੀ। ਮੈਂ ਤਿਆਰ ਹੋ ਕੇ ਆਪਣੇ ਘਰ ਵਾਲੇ ਨਾਲ ਆਪਣੇ ਸਹੁਰੇ ਘਰ ਆ ਗਈ। ਜਦੋਂ ਮੈਂ ਸਹੁਰੇ ਘਰ ਆਈ ਤਾਂ ਮੈਨੂੰ ਵੇਖ ਕੇ ਮੇਰੀ ਸੱਸ ਬਹੁਤ ਖੁਸ਼ ਹੋਈ, ਪਰ ਮੈਂ ਮਹਿਸੂਸ ਕੀਤਾ ਕਿ ਮੇਰੇ ਘਰ ਵਾਲੇ ਦੀ ਭੈਣ ਮੇਰੇ ਆਉਣ 'ਤੇ ਬਿਲਕੁਲ ਵੀ ਖੁਸ਼ ਨਹੀਂ ਸੀ। ਮੈਂ ਉਹਦੇ ਵਿੱਚ ਇੱਕ ਅਜੀਬ ਹੀ ਕਿਸਮ ਦੀ ਬੇਚੈਨੀ ਵੇਖੀ, ਜਿਵੇਂ ਉਹ ਨਾ ਚਾਹੁੰਦੀ ਹੋਏ ਕਿ ਮੈਂ ਕਿਉਂ ਆ ਗਈ। ਘਰ ਆਉਂਦਿਆਂ ਹੀ ਉਹ ਮੇਰੇ ਘਰ ਵਾਲੇ ਨੂੰ ਬਾਂਹ ਤੋਂ ਫੜ ਕੇ ਕਮਰੇ ਵਿੱਚ ਲੈ ਗਈ। ਮੇਰਾ ਘਰ ਵਾਲਾ ਉਸ ਨਾਲ ਚੁੱਪਚਾਪ ਤੁਰ ਪਿਆ। ਉਸ ਨੇ ਇੱਕ ਵਾਰ ਵੀ ਨਹੀਂ ਸੋਚਿਆ ਕਿ ਮੇਰੀ ਨਵੀਂ ਨਵੇਲੀ ਘਰਵਾਲੀ ਖੜ੍ਹੀ ਆ, ਪਰ ਉਸ ਨੂੰ ਕੀ ਲੋੜ ਸੀ, ਕਿਉਂਕਿ ਉਹਦਾ ਤਾਂ ਸਰਦਾ ਹੀ ਸੀ। ਮੈਂ ਗੁੱਸੇ ਵਿੱਚ ਆਪਣੇ ਕਮਰੇ ਵਿੱਚ ਆ ਕੇ ਬਹਿ ਗਈ। ਮੇਰਾ ਘਰ ਵਾਲਾ ਮੈਨੂੰ ਬੜਾ ਅਜੀਬ ਲੱਗਾ ਤੇ ਉਸ ਦੇ ਪ੍ਰਤੀ ਮੇਰੀ ਨਫ਼ਰਤ ਵੱਧ ਰਹੀ ਸੀ। ਮੈਂ ਉਸ ਨੂੰ ਉਡੀਕਦੀ ਰਹੀ, ਪਰ ਉਹ ਪੂਰੇ ਦੋ ਘੰਟੇ ਬਾਅਦ ਆਇਆ। ਮੈਂ ਉਸ ਵੱਲ ਵੇਖ ਕੇ ਮੂੰਹ ਪਰੇ ਕਰ ਲਿਆ ਸੀ ਅਤੇ ਆਪਣੇ ਘਰ ਵਾਲੇ ਨੂੰ ਮੈਂ ਬੁਲਾਇਆ ਹੀ ਨਹੀਂ। ਉਸ ਤੋਂ ਬਾਅਦ ਮੇਰੇ ਘਰ ਵਾਲੇ ਨੇ ਵੀ ਮੈਨੂੰ ਨਾ ਬੋਲਣ ਦਾ ਕਾਰਨ ਪੁੱਛਣ ਦੀ ਲੋੜ ਹੀ ਨਾ ਸਮਝੀ। ਰਾਤ ਦੀ ਰੋਟੀ ਖਾਣ ਤੋਂ ਬਾਅਦ ਮੈਂ ਆਪਣੇ ਘਰ ਵਾਲੇ ਦੀ ਉਡੀਕ ਕਰ ਰਹੀ ਸੀ, ਕਿਉਂਕਿ ਮੈਨੂੰ ਉਮੀਦ ਸੀ ਕਿ ਅੱਜ ਉਹ ਕਮਰੇ ਵਿੱਚ ਜਲਦੀ ਆ ਜਾਊਗਾ, ਪਰ ਇਹ ਵੇਖ ਕੇ ਤਾਂ ਮੈਂ ਹੈਰਾਨ ਹੀ ਰਹਿ ਗਈ ਜਦੋਂ ਮੇਰੇ ਘਰ ਵਾਲੇ ਦੀ ਬਜਾਏ ਮੇਰੀ ਨਣਦ ਕਮਰੇ ਵਿੱਚ ਆਈ। ਮੈਨੂੰ ਹੁਣ ਉਸ ਤੋਂ ਨਫ਼ਰਤ ਹੋ ਚੁੱਕੀ ਸੀ। ਉਹ ਮੇਰੇ ਨਾਲ ਕਹਿਣ ਲੱਗੀ ਤੇ ਬਿਨਾਂ ਕੁਝ ਬੋਲੇ ਬੈੱਡ 'ਤੇ ਬੈਠ ਗਈ, ਜਿਵੇਂ ਕਿਸੇ ਦੇ ਆਉਣ ਦੀ ਉਡੀਕ ਕਰ ਰਹੀ ਹੋਵੇ। ਜਦੋਂ ਹੀ ਮੇਰਾ ਘਰ ਵਾਲਾ ਕਮਰੇ 'ਚ ਆਇਆ ਤਾਂ ਮੇਰੇ ਘਰ ਵਾਲੇ ਦੀ ਭੈਣ ਉਸ ਨੂੰ ਬਾਂਹ ਤੋਂ ਫੜ ਕੇ ਕਹਿਣ ਲੱਗੀ, ਮੈਂ ਰੋਟੀ ਖਾਣੀ ਹੈ, ਮੇਰੇ ਨਾਲ ਚੱਲ, ਮੈਨੂੰ ਰੋਟੀ ਖਵਾ। ਮੇਰੇ ਘਰ ਵਾਲਾ ਮੇਰੇ ਨਾਲੋਂ ਜ਼ਿਆਦਾ ਉਸ ਨੂੰ ਸਮਾਂ ਦਿੰਦਾ ਸੀ। ਮੈਨੂੰ ਇੱਦਾਂ ਲੱਗਦਾ ਜਿਵੇਂ ਮੈਂ ਇਸ ਦੀ ਘਰਵਾਲੀ ਨਹੀਂ, ਮੇਰੇ ਘਰ ਵਾਲੇ ਨੂੰ ਗਏ ਹੋਏ ਪੂਰਾ ਇੱਕ ਘੰਟੇ ਤੋਂ ਵੱਧ ਸਮਾਂ ਹੋ ਗਿਆ ਸੀ, ਪਰ ਉਹ ਆਇਆ ਨਹੀਂ ਸੀ। ਭਲਾ ਇੰਨਾ ਸਮਾਂ ਲੱਗਦਾ ਕਿਸੇ ਨੂੰ ਰੋਟੀ ਖਵਾਉਣ ਵਿੱਚ? ਉਹ ਕੋਈ ਛੋਟੀ ਬੱਚੀ ਨਹੀਂ ਸੀ, ਵੀਹਾਂ ਸਾਲਾਂ ਦੀ ਜਵਾਨ ਤੇ ਸੋਹਣੀ ਕੁੜੀ ਸੀ। ਆਪਣੇ ਆਪ ਨੂੰ ਰੋਟੀ ਖਾ ਸਕਦੀ ਸੀ, ਪਰ ਉਸ ਨੇ ਮੇਰੇ ਘਰ ਵਾਲੇ ਦੇ ਹੱਥੋਂ ਹੀ ਰੋਟੀ ਖਾਣੀ ਹੁੰਦੀ ਸੀ। ਇਹ ਸਭ ਵੇਖ ਕੇ ਮੈਨੂੰ ਬੜਾ ਅਜੀਬ ਲੱਗਦਾ। ਜੇ ਮੈਂ ਸੋਚਣਾ ਵੀ ਨਹੀਂ ਚਾਹੁੰਦੀ ਸੀ, ਉਹ ਵੀ ਮੇਰੇ ਦਿਮਾਗ ਵਿੱਚ ਆਉਂਦਾ। ਮੈਂ ਉਸ ਨੂੰ ਉਡੀਕਦੀ ਉਡੀਕਦੀ ਸੌਂ ਗਈ, ਪਰ ਉਹ ਨਾ ਆਇਆ। ਮੈਨੂੰ ਲੱਗਦਾ ਸੀ ਕਿ ਉਸ ਨੂੰ ਮੇਰੀ ਕੋਈ ਲੋੜ ਨਹੀਂ, ਉਸ ਨੂੰ ਆਪਣੀ ਭੈਣ ਤੋਂ ਬਿਨਾਂ ਕੋਈ ਨਹੀਂ ਦਿਖਦਾ। ਪਤਾ ਨਹੀਂ ਫੇਰ ਉਸ ਨੇ ਕੀ ਸੋਚ ਕੇ ਮੇਰੇ ਨਾਲ ਵਿਆਹ ਕਰ ਲਿਆ। ਅਗਲੀ ਸਵੇਰ ਮੈਂ ਤਿਆਰ ਹੋ ਗਈ ਸੀ। ਮੇਰੀ ਸੱਸ ਕਹਿਣ ਲੱਗੀ, ਅੱਜ ਤੁਸੀਂ ਬਾਹਰ ਘੁੰਮ ਫਿਰ ਆਓ। ਮੈਂ ਵੀ ਅੰਦਰੋਂ ਹੀ ਅੰਦਰ ਖੁਸ਼ ਹੋ ਗਈ ਸੀ ਕਿ ਚਲੋ ਮੈਨੂੰ ਵੀ ਆਪਣੇ ਘਰ ਵਾਲੇ ਦੇ ਨਾਲ ਸਮਾਂ ਬਿਤਾਉਣ ਨੂੰ ਮਿਲੂਗਾ, ਪਰ ਮੈਨੂੰ ਨਹੀਂ ਪਤਾ ਸੀ ਕਿ ਇਹ ਖੁਸ਼ੀ ਮੇਰੀ ਉਦਾਸੀ ਵਿੱਚ ਬਦਲ ਜਾਊਗੀ। ਮੇਰੇ ਘਰ ਵਾਲੇ ਨੇ ਹਜੇ ਤਿਆਰ ਹੀ ਹੋ ਰਹੇ ਸੀ ਤੇ ਮੈਂ ਵੀ ਤਿਆਰ ਹੋ ਗਈ ਸੀ ਬਾਹਰ ਜਾਣ ਲਈ। ਇੰਨੇ ਨੂੰ ਮੇਰੇ ਘਰ ਵਾਲੇ ਦੀ ਭੈਣ ਯਾਨੀ ਕਿ ਮੇਰੀ ਨਣਦ ਨੇ ਵੇਖਿਆ ਕਿ ਉਹ ਤਿਆਰ ਹੋ ਰਹੇ ਨੇ ਤੇ ਛੇਤੀ ਨਾਲ ਕੱਪੜੇ ਬਦਲ ਕੇ ਸਾਡੇ ਕਮਰੇ 'ਚ ਆ ਗਈ। ਕਹਿਣ ਲੱਗੀ, ਮੈਂ ਵੀ ਤੁਹਾਡੇ ਨਾਲ ਜਾਊਂਗੀ। ਇਹ ਸਭ ਵੇਖ ਕੇ ਮੈਨੂੰ ਅੰਦਰੋਂ ਇੱਕ ਅੱਗ ਜਿਹੀ ਲੱਗ ਗਈ। ਆਪਣਾ ਦੁਪੱਟਾ ਉਤਾਰ ਕੇ ਬੈੱਡ 'ਤੇ ਸੁੱਟ ਦਿੱਤਾ ਤੇ ਆਪਣੇ ਘਰ ਵਾਲੇ ਨੂੰ ਕਿਹਾ, ਮੈਂ ਨਹੀਂ ਜਾਣਾ, ਤੂੰ ਇਸ ਨੂੰ ਹੀ ਨਾਲ ਲੈ ਜਾ। ਇਹ ਸੁਣ ਕੇ ਮੇਰੀ ਸੱਸ ਵੀ ਅੰਦਰ ਆ ਗਈ ਤੇ ਕਹਿਣ ਲੱਗੀ, ਤੁਸੀਂ ਇਸ ਨੂੰ ਵੀ ਨਾਲ ਹੀ ਲੈ ਜਾਓ, ਫਿਰ ਕੀ ਹੋਇਆ ਜੇ ਤੁਹਾਡੇ ਨਾਲ ਜਾਣਾ ਚਾਹੁੰਦੀ ਆ। ਮੈਂ ਹੈਰਾਨੀ ਨਾਲ ਆਪਣੀ ਸੱਸ ਦੇ ਮੂੰਹ ਵੱਲ ਵੇਖ ਰਹੀ ਸੀ ਕਿ ਇਸ ਨੂੰ ਸਭ ਪਤਾ ਸੀ ਜੋ ਕੁਝ ਮੇਰੇ ਘਰ ਵਾਲੇ ਤੇ ਉਸ ਦੀ ਭੈਣ ਵਿਚਕਾਰ ਸੀ। ਉਹ ਇਹ ਸਭ ਤੋਂ ਵਾਕਫ ਸੀ। ਮੈਂ ਬਾਹਰ ਘੁੰਮਣ ਜਾਣ ਤੋਂ ਮਨ੍ਹਾ ਕਰ ਦਿੱਤਾ ਤਾਂ ਮੇਰਾ ਘਰ ਵਾਲਾ ਖੁਸ਼ੀ-ਖੁਸ਼ੀ ਆਪਣੀ ਭੈਣ ਨੂੰ ਨਾਲ ਲੈ ਕੇ ਬਾਹਰ ਰੋਟੀ ਖਾਣ ਲਈ ਚਲਾ ਗਿਆ ਅਤੇ ਸ਼ਾਮ ਨੂੰ ਜਦੋਂ ਘਰ ਆਏ ਤਾਂ ਬਹੁਤ ਜ਼ਿਆਦਾ ਖੁਸ਼ ਸੀ। ਮੇਰੇ ਘਰ ਵਾਲੇ ਨੂੰ ਮੇਰੀ ਉਦਾਸੀ ਨਜ਼ਰ ਹੀ ਨਹੀਂ ਆਉਂਦੀ ਸੀ। ਮੈਂ ਇਹ ਵੇਖ ਕੇ ਬਹੁਤ ਹੈਰਾਨ ਸੀ ਕਿ ਇੱਕ ਘਰ ਵਾਲਾ ਆਪਣੀ ਨਵੀਂ ਵਿਆਹੀ ਘਰਵਾਲੀ ਨੂੰ ਇਸ ਤਰ੍ਹਾਂ ਕਿਵੇਂ ਕਰ ਸਕਦਾ, ਕਿ ਉਸ ਨੂੰ ਨਜ਼ਰਅੰਦਾਜ਼ ਕਿਵੇਂ ਕਰੇ, ਉਹ ਵੀ ਕਿਸੇ ਹੋਰ ਦੀ ਖਾਤਰ। ਹੁਣ ਮੇਰਾ ਘਰ ਵਾਲਾ ਕੰਮ 'ਤੇ ਜਾਣ ਲੱਗ ਪਿਆ ਸੀ। ਉਸ ਦੇ ਪਿੱਛੇ ਉਸ ਦੀ ਭੈਣ ਸਾਡੇ ਕਮਰੇ 'ਚ ਬੈਠੀ ਰਹਿੰਦੀ, ਬਹੁਤ ਹੀ ਜ਼ਿਆਦਾ ਉੱਥੇ ਸਮਾਂ ਬਤੀਤ ਕਰਦੀ ਸਾਰਾ ਦਿਨ। ਮੈਨੂੰ ਉਸ ਤੋਂ ਹੋਰ ਵੀ ਜ਼ਿਆਦਾ ਨਫ਼ਰਤ ਹੋ ਰਹੀ ਸੀ। ਮੈਂ ਉਸ ਨੂੰ ਇੱਕ ਪਲ ਲਈ ਬਰਦਾਸ਼ਤ ਨਹੀਂ ਕਰ ਪਾਉਂਦੀ ਸੀ। ਇਸ ਲਈ ਹੁਣ ਮੈਂ ਉਸ ਨੂੰ ਗੱਲ-ਗੱਲ 'ਤੇ ਝਿੜਕਣਾ ਸ਼ੁਰੂ ਕਰ ਦਿੱਤਾ ਤੇ ਉਸ ਨੂੰ ਆਪਣੇ ਕਮਰੇ ਵਿੱਚੋਂ ਬਾਹਰ ਜਾਣ ਲਈ ਕਹਿ ਦਿੱਤਾ। ਹੁਣ ਉਸ ਨੇ ਵੀ ਮੇਰੇ ਤੋਂ ਦੂਰੀ ਬਣਾ ਲਈ ਸੀ। ਉਹ ਜ਼ਿਆਦਾ ਕਰਕੇ ਆਪਣੇ ਕਮਰੇ ਵਿੱਚ ਹੀ ਰਹਿੰਦੀ। ਜਦੋਂ ਮੇਰੇ ਕਮਰੇ 'ਚ ਆਉਂਦੀ ਤਾਂ ਮੈਂ ਉਸ ਨੂੰ ਝਿੜਕ ਕੇ ਬਾਹਰ ਕੱਢ ਦਿੰਦੀ। ਮੈਨੂੰ ਹੁਣ ਇਹ ਸਭ ਕੁਝ ਕਰਨ ਵਿੱਚ ਬੜਾ ਮਜ਼ਾ ਆਉਂਦਾ ਸੀ। ਮੈਂ ਉਸ ਨੂੰ ਸਬਕ ਸਿਖਾਉਣਾ ਚਾਹੁੰਦੀ ਸੀ, ਜੋ ਕੁਝ ਉਹ ਮੇਰੇ ਨਾਲ ਕਰ ਰਹੀ ਸੀ ਤੇ ਮੇਰੇ ਘਰ ਵਾਲੇ ਨਾਲ ਕਰ ਰਹੀ ਸੀ। ਇੱਕ ਰਾਤ ਮੈਂ ਤੇ ਮੇਰਾ ਘਰ ਵਾਲਾ ਬੈੱਡ 'ਤੇ ਲੰਮੇ ਪਏ ਸੀ।
ਅਸੀਂ ਸੌਣ ਦੀ ਤਿਆਰੀ ਕਰ ਰਹੇ ਸੀ ਤਾਂ ਸਾਡਾ ਦਰਵਾਜ਼ਾ ਜ਼ੋਰ-ਜ਼ੋਰ ਦੀ ਖੜਕਣ ਲੱਗ ਪਿਆ। ਜਦੋਂ ਮੈਂ ਦਰਵਾਜ਼ਾ ਖੋਲ੍ਹਿਆ, ਮੈਂ ਹੈਰਾਨ ਰਹਿ ਗਈ। ਬਾਹਰ ਮੇਰੀ ਨਣਦ ਸੀ ਤੇ ਉਹ ਖੜ੍ਹੀ ਸੀ, ਮੇਰੇ ਘਰ ਵਾਲੇ ਦੀ ਭੈਣ। ਝੱਟ ਅੰਦਰ ਆਈ ਤੇ ਮੇਰੇ ਘਰ ਵਾਲੇ ਦੀ ਬਾਂਹ ਫੜ ਕੇ ਕਹਿਣ ਲੱਗੀ, ਮੇਰੇ ਨਾਲ ਚੱਲ, ਮੈਂ ਸੌਣਾ। ਇਹ ਸੁਣ ਕੇ ਮੈਨੂੰ ਬੜਾ ਅਜੀਬ ਲੱਗਾ। ਉਹ ਕਿਹੜਾ ਛੋਟੀ ਬੱਚੀ ਸੀ ਜਿਸ ਨੇ ਆਪਣੇ ਭਰਾ ਦੇ ਨਾਲ ਹੀ ਸੌਣਾ ਸੀ, ਜਾਂ ਫਿਰ ਉਸ ਦੇ ਭਰਾ ਨੇ ਉਸ ਨੂੰ ਲੋਰੀ ਦੇ ਕੇ ਸਵਾਉਣਾ ਸੀ। ਮੈਂ ਉਸ ਨੂੰ ਕਿਹਾ, ਤੂੰ ਜਾ ਕੇ ਸੌਂ ਜਾ, ਇਹਨਾਂ ਨੇ ਨਹੀਂ ਆਉਣਾ। ਤਾਂ ਮੇਰਾ ਘਰ ਵਾਲਾ ਛੇਤੀ ਨਾਲ ਉੱਠ ਕੇ ਖੜ੍ਹਾ ਹੋ ਗਿਆ ਤੇ ਕਹਿਣ ਲੱਗਾ, ਮੈਂ ਇਸ ਨੂੰ ਸਵਾ ਕੇ ਹੁਣੇ ਆਉਣਾ। ਮੈਨੂੰ ਇਹ ਸਭ ਬਹੁਤ ਜ਼ਿਆਦਾ ਬੁਰਾ ਲੱਗ ਰਿਹਾ ਸੀ। ਮੇਰੇ ਬਰਦਾਸ਼ਤ ਦੀ ਹੱਦ ਟੱਪ ਗਈ ਤੇ ਮੈਂ ਇੱਕਦਮ ਚੀਕ ਕੇ ਬੋਲਣ ਲੱਗ ਪਈ ਕਿ ਤੁਸੀਂ ਇਸ ਦੇ ਨਾਲ ਹੀ ਜਾਓ ਤੇ ਤੁਸੀਂ ਇੱਥੇ ਹੀ ਸੌਂਓ, ਇਹ ਕੋਈ ਛੋਟੀ ਬੱਚੀ ਨਹੀਂ, ਹੁਣ ਇਹ ਜਵਾਨ ਹੋ ਗਈ ਆ। ਮੇਰਾ ਘਰ ਵਾਲਾ ਬੋਲਣ ਲੱਗਾ ਕਿ ਨਹੀਂ, ਮੈਂ ਇਸ ਨੂੰ ਇਸ ਤਰ੍ਹਾਂ ਨਹੀਂ ਛੱਡ ਸਕਦਾ, ਮੈਂ ਇਸ ਨੂੰ ਸਵਾ ਕੇ ਆਉਣਾ। ਮੈਂ ਆਪਣੇ ਘਰ ਵਾਲੇ ਦੀ ਬਾਂਹ ਫੜ ਲਈ ਤੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਉਹ ਆਪਣਾ ਹੱਥ ਛੁਡਾ ਕੇ ਆਪਣੀ ਭੈਣ ਨਾਲ ਜਾਣ ਦੀ ਜਿੱਦ ਕਰਨ ਲੱਗ ਪਿਆ ਅਤੇ ਉਸ ਤੋਂ ਬਾਅਦ ਮੈਂ ਗੁੱਸੇ ਵਿੱਚ ਆਪਣੇ ਘਰ ਵਾਲੇ ਨੂੰ ਕਹਿ ਹੀ ਦਿੱਤਾ ਕਿ ਤੁਸੀਂ ਇਸ ਵਕਤ ਇਸ ਦੇ ਨਾਲ ਜਾਣ ਦੀ ਜਿੱਦ ਕਿਉਂ ਕਰ ਰਹੇ ਹੋ? ਮੈਨੂੰ ਤਾਂ ਇੱਦਾਂ ਲੱਗਦਾ ਜਿਵੇਂ ਮੈਂ ਤੁਹਾਡੀ ਘਰਵਾਲੀ ਨਹੀਂ, ਇਹ ਹੋਵੇ। ਇਸੇ ਲਈ ਵਿਆਹ ਦੀ ਪਹਿਲੀ ਰਾਤ ਤੁਸੀਂ ਬੈੱਡ ਦੇ ਥੱਲੇ ਉਹ ਸਭ ਕਰ ਰਹੇ ਸੀ। ਜਦੋਂ ਤੁਸੀਂ ਇਸੇ ਨਾਲ ਰਹਿਣਾ ਸੀ ਤਾਂ ਮੇਰੇ ਨਾਲ ਵਿਆਹ ਕਰਾਉਣ ਦੀ ਕੀ ਲੋੜ ਸੀ? ਇਹ ਗੱਲ ਸੁਣ ਕੇ ਮੇਰੀ ਸੱਸ ਆਈ ਤੇ ਉਸਨੇ ਮੇਰੇ 'ਤੇ ਥੱਪੜ ਮਾਰ ਦਿੱਤਾ। ਕਹਿਣ ਲੱਗੀ, ਤੈਨੂੰ ਹੋਸ਼ ਵੀ ਹੈ, ਤੂੰ ਕੀ ਬੋਲ ਰਹੀ ਹੈ? ਤੈਨੂੰ ਭੈਣ ਭਰਾ ਦੇ ਰਿਸ਼ਤੇ 'ਤੇ ਸ਼ੱਕ ਕਰਦੀ ਹੈ, ਤੈਨੂੰ ਜ਼ਰਾ ਸ਼ਰਮ ਨਹੀਂ ਆਉਂਦੀ? ਮੇਰਾ ਘਰ ਵਾਲਾ ਆਪਣਾ ਸਿਰ ਫੜ ਕੇ ਬੈੱਡ 'ਤੇ ਬੈਠ ਗਿਆ ਸੀ। ਮੈਂ ਉੱਚੀ ਉੱਚੀ ਰੋ ਕੇ ਆਪਣੇ ਘਰ ਵਾਲੇ ਤੋਂ ਤਲਾਕ ਮੰਗ ਰਹੀ ਸੀ। ਮੇਰੇ ਘਰ ਵਾਲੇ ਨੇ ਮੈਨੂੰ ਚੁੱਪ ਕਰਾਉਂਦੇ ਕਿਹਾ ਕਿ ਪਹਿਲਾਂ ਮੇਰੀ ਗੱਲ ਧਿਆਨ ਨਾਲ ਸੁਣ, ਉਸ ਤੋਂ ਬਾਅਦ ਜੋ ਤੈਨੂੰ ਸਹੀ ਲੱਗੇ ਤੂੰ ਉਹ ਕਰ ਲਈਂ। ਉਸ ਤੋਂ ਬਾਅਦ ਮੇਰੇ ਘਰ ਵਾਲੇ ਨੇ ਜੋ ਸੱਚ ਮੈਨੂੰ ਦੱਸਿਆ, ਉਹ ਸੁਣ ਕੇ ਮੇਰੇ ਰੌਂਗਟੇ ਖੜ੍ਹੇ ਹੋ ਗਏ। ਉਹਨਾਂ ਦੀ ਭੈਣ ਛੋਟੀ ਸੀ ਤਾਂ ਅਸੀਂ ਦੋਨੋਂ ਭੈਣ ਭਰਾ ਪੌੜੀਆਂ 'ਤੇ ਖੇਡ ਰਹੇ ਸੀ ਤੇ ਉਦੋਂ ਹੀ ਮੇਰੀ ਭੈਣ ਮੈਨੂੰ ਇਵੇਂ ਗੱਲ ਕਹਿ ਰਹੀ ਸੀ। ਮੈਂ ਗੁੱਸੇ ਵਿੱਚ ਆਪਣੀ ਭੈਣ ਨੂੰ ਛੱਤ ਤੋਂ ਧੱਕਾ ਮਾਰ ਦਿੱਤਾ ਤੇ ਉਹ ਪੌੜੀਆਂ 'ਚੋਂ ਡਿੱਗ ਕੇ ਜ਼ਮੀਨ 'ਤੇ ਆ ਗਈ। ਬਚ ਤਾਂ ਗਈ, ਪਰ ਡਿੱਗਣ ਕਰਕੇ ਉਸ ਦੇ ਦਿਮਾਗ 'ਤੇ ਸੱਟ ਲੱਗੀ, ਜਿਸ ਕਰਕੇ ਉਹ ਆਪਣਾ ਦਿਮਾਗੀ ਸੰਤੁਲਨ ਗਵਾ ਬੈਠੀ ਹੈ। ਆਪਣੀ ਭੈਣ ਨੂੰ ਇਸ ਹਾਲਤ ਵਿੱਚ ਵੇਖ ਕੇ ਇਹ ਸਭ ਦਾ ਦੋਸ਼ੀ ਮੈਂ ਆਪਣੇ ਆਪ ਨੂੰ ਸਮਝਣ ਲੱਗ ਪਿਆ, ਜਿਸ ਤੋਂ ਬਾਅਦ ਆਪਣੀ ਭੈਣ ਦੀ ਸਾਰੀ ਜ਼ਿੰਮੇਵਾਰੀ ਮੈਂ ਆਪਣੇ 'ਤੇ ਲਈ, ਕਿਉਂਕਿ ਮੈਨੂੰ ਲੱਗਦਾ ਸੀ ਕਿ ਉਸ ਦੀ ਇਸ ਹਾਲਤ ਦਾ ਜ਼ਿੰਮੇਵਾਰ ਮੈਂ ਹੀ ਹਾਂ। ਵੇਖਣ ਨੂੰ ਇਹ ਜਵਾਨ ਕੁੜੀ ਆ, ਪਰ ਉਸ ਦਾ ਦਿਮਾਗ ਛੋਟੇ ਬੱਚਿਆਂ ਵਰਗਾ, ਜਿਸ ਕਰਕੇ ਨਾ ਉਹ ਆਪ ਕੁਝ ਖਾ ਸਕਦੀ ਹੈ ਤੇ ਨਾ ਸੌਂ ਸਕਦੀ ਹੈ। ਇਸ ਲਈ ਉਸ ਨੂੰ ਰੋਟੀ ਵੀ ਮੈਂ ਖਵਾਉਣਾ ਤੇ ਜਿੰਨਾ ਚਿਰ ਮੈਂ ਉਸ ਕੋਲ ਨਾ ਬੈਠਾਂ, ਉਹ ਸਮਝਦੀ ਵੀ ਨਹੀਂ। ਵਿਆਹ ਦੀ ਪਹਿਲੀ ਰਾਤ ਵੀ ਉਹ ਉਸੇ ਲਈ ਬੈੱਡ ਦੇ ਥੱਲੇ ਬੈਠ ਗਈ ਕਿ ਕਦੋਂ ਮੈਂ ਕਮਰੇ 'ਚ ਆਵਾਂ ਤੇ ਉਸ ਦੇ ਨਾਲ ਗੱਲਾਂ ਕਰਾਂ ਤੇ ਫੇਰ ਹੀ ਉਹ ਸੌਂਗੀ, ਕਿਉਂਕਿ ਉਸ ਨੇ ਬੈੱਡ ਉੱਤੇ ਤੈਨੂੰ ਬੈਠੇ ਵੇਖ ਲਿਆ ਸੀ ਤਾਂ ਉਹ ਥੱਲੇ ਬੈਠ ਗਈ। ਮੇਰੇ ਘਰ ਵਾਲੇ ਦੀਆਂ ਗੱਲਾਂ ਸੁਣ ਕੇ ਮੈਨੂੰ ਬੜਾ ਦੁੱਖ ਹੋਇਆ ਤੇ ਉਹ ਰੋ ਰਿਹਾ ਸੀ। ਮੈਂ ਉਸ ਨੂੰ ਆਪਣੀ ਗਲਤੀ ਦੀ ਮਾਫੀ ਮੰਗ ਰਹੀ ਸੀ। ਮੇਰੀ ਨਫ਼ਰਤ ਮੇਰੀ ਨਨਾਣ ਲਈ ਪਿਆਰ ਵਿੱਚ ਬਦਲ ਗਈ ਤੇ ਮੈਂ ਆਪਣੇ ਘਰ ਵਾਲੇ ਨਾਲ ਵਾਅਦਾ ਕੀਤਾ ਕਿ ਮੈਂ ਉਸ ਦੀ ਸਾਰੀ ਜ਼ਿੰਮੇਵਾਰੀ ਤੁਹਾਡੇ ਨਾਲ ਨਿਭਾਵਾਂਗੀ ਤੇ ਆਪਣੀ ਸੱਸ ਤੇ ਘਰ ਵਾਲੇ ਕੋਲੋਂ ਆਪਣੀ ਗਲਤੀ ਲਈ ਮੈਂ ਮਾਫੀ ਵੀ ਮੰਗੀ। ਉਹਨਾਂ ਨੇ ਮੈਨੂੰ ਮਾਫ ਕਰ ਦਿੱਤਾ। ਹੁਣ ਅਸੀਂ ਸਾਰੇ ਖੁਸ਼ੀ-ਖੁਸ਼ੀ ਇਕੱਠੇ ਰਹਿੰਦੇ ਹਾਂ ਤੇ ਮੇਰੀ ਨਨਾਣ ਵੀ ਹੁਣ ਮੇਰੇ ਨਾਲ ਬਹੁਤ ਪਿਆਰ ਕਰਦੀ ਹੈ ਤੇ ਮੇਰੇ ਨਾਲ ਹੀ ਰਹਿੰਦੀ ਹੈ। ਸੋ ਦੋਸਤੋ, ਕਦੇ ਵੀ ਸੱਚ ਜਾਣੇ ਬਿਨਾਂ ਕੋਈ ਵੀ ਗਲਤ ਫੈਸਲਾ ਨਾ ਲਓ। ਹੋ ਸਕਦਾ ਕਿ ਬਾਅਦ ਵਿੱਚ ਤੁਹਾਨੂੰ ਆਪਣੇ ਹੀ ਫੈਸਲੇ ਤੇ ਸ਼ਰਮਿੰਦਾ ਹੋਣਾ ਪਵੇ। ਕਹਾਣੀ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਧੰਨਵਾਦ।